ਮੈਂ ਕਹਿੰਦਾ ਲਵਾ ਦਿਓ ਥਾਣੇ। ਤੇ ਮੇਰਾ ਗਨਮੈਨ ਆ, ਤੇ ਮੈਂ ਜਿੱਥੇ ਇਹਨੂੰ ਭਾਜੀ, ਜਿੱਥੇ ਮੈਂ ਬੈਠਾ ਵਾ, ਇਹਦੇ ਡਿਊਟੀ ਉੱਥੇ ਸੀ ਨਾ, ਉਹ ਤਾਂ ਮੈਨੂੰ ਛੱਡ ਕੇ ਆਪਣੀ ਮਰਜ਼ੀ ਨਾਲ ਮੈਨੂੰ ਬਿਨਾਂ ਪੁੱਛੇ ਆ ਗਿਆ ਵਾ। ਨਹੀਂ ਨਹੀਂ, ਲਵਾਓ ਲਵਾਓ ਆਪਣਾ ਪ੍ਰਤਾਪ ਸਿੰਘ, ਆ ਜਾਓ।
ਤੁਹਾਡੇ ਡੈਡੀ ਫਾਦਰ ਸਾਹਿਬ ਆਏ?
ਭਾਈ, ਅਗਲਾ ਜਿਹੜਾ
ਮੇਰੇ ਆ ਗਿਆ ਡੈਡੀ
ਰਹਿ ਕੀ ਗਿਆ ਉਹਦੇ ਪੱਲੇ?
ਭਾਜੀ ਇੱਧਰ
ਅਗਲਾ ਟੱਪ ਗੱਲ ਸੁਣੋ,
ਬੱਚੇ ਜਿਹੜੇ ਸਾਡੇ ਉਹ ਵੇਖੋ ਮਰਨੋਂ ਮਾਂ ਬੱਚੇ।
ਭਾਜੀ ਠੀਕ ਆ,
ਤੁਸੀਂ ਭਾਜੀ ਮੇਰੀ ਗੱਲ ਸੁਣੋ, ਤੇ ਫਾਦਰ ਸਾਹਿਬ
ਇੱਕ ਹੋਰ ਹੀ ਵਿੱਚ
ਇੱਕ ਚੱਲ ਗਈ ਗੱਡੀ।
ਹੈਲੋ, ਕਿੱਥੇ? ਹਾਂ,
ਕਰ ਲੱਗੇ ਨਸ਼ਾ ਹੀ ਆ, ਨਸ਼ਾ ਕੀਤਾ ਤੇ ਆ।
ਗਾੜੀਆਂ ਮੈਂ ਕਰਦੀ ਜਾਂਦੇ।
ਯਾਰ ਬੰਦਾ ਹੈਗਾ ਤੇਰੇ ਮਗਰ ਜਾਂ ਬਾਕੀ ਬੰਦਾ ਪਤਾ ਸਰਮਾਏਦਾਰ ਬੰਦਾ ਹੈਗਾ ਖਲੋਤਾ ਤੇਰੇ ਨਾਲ ਤੇ ਗੱਲ ਕਰੇ ਬੰਦਾ ਤੇ ਚੱਲ ਹਾਂ ਕੰਪਰੋਮਾਈਜ਼ ਤੇ ਹਾਂ, ਤੇਰਾ ਕੋਈ ਬੰਦਾ ਨਹੀਂ ਵੜਨ ਡਿਆ, ਤੇਰੇ ਪਿੱਛੇ ਕੋਈ ਬੰਦਾ ਨਹੀਂ ਹੈਗਾ, ਤੇਰੇ ਪਿੱਛੇ ਕੋਈ ਬੰਦਾ ਨਹੀਂ ਹੈਗਾ ਤੇ ਤੂੰ ਮੈਨੂੰ ਗੱਲ ਕਿੰਨਾ ਕਰਾਂ?
ਕੋਈ ਆਇਆ ਹੀ ਨਹੀਂ। ਮੰਨ ਲਾ ਤੇਰੇ ਤੂੰ ਭਾਈ ਨੂੰ ਫੋਨ ਕੀਤਾ, ਤੇਰਾ ਭਾਜੀ ਬੋਲਦਾ ਹੀ ਨਹੀਂ।
ਜਿਹੜੇ ਤੇਰੇ ਮਗਰ ਆਏ ਨੇ ਉਹ ਕਹਿਣ ਡੇ ਸਾਡਾ ਕੋਈ ਰੋਲ ਨਹੀਂ ਹੈਗਾ।
ਚੱਲ ਇੱਕ ਮਿੰਟ ਉਹਨਾਂ ਨਾਲ ਗੱਲ ਭਾਈ ਉਹਨਾਂ ਨਾਲ।
ਕਿੰਨਾਂ ਨਾਲ ਗੱਲ ਕਰਨੀ ਹੈ? ਤੂੰ ਉਹਨਾਂ ਨੂੰ ਇੱਧਰ ਬੁਲਾ ਲਾ ਯਾਰ ਤੂੰ।
ਜਰਨੈਲ ਸਿੰਘ ਨਾਮ ਆ ਜੀ। ਇੱਥੇ ਖਲੋਤੀ ਐਕਟਿਵਾ 'ਤੇ ਆਪਾਂ ਬੈਠੇ ਆ ਤੇ ਉੱਥੋਂ ਪੁਲਿਸ ਵਾਲਾ ਆਇਆ ਗੱਡੀ ਲੈ ਕੇ, ਨਾ ਇਹਨੇ ਬ੍ਰੇਕ ਮਾਰੀ, ਸਿੱਧਾ ਆ ਕੇ ਵਿੱਚ ਮਾਰਤੀ ਆ ਤੇ ਸਾਰੇ ਮਸਾਂ ਹੀ ਆਪਾਂ ਬਚ ਕੇ ਉੱਥੋਂ ਨਾ ਭੱਜ ਕੇ ਬਚੇ, ਨਹੀਂ ਤੇ ਆਪਾਂ ਸਿੱਧੀ ਉਹਨਾਂ ਨੇ ਮਾਰ ਦੇਣਾ ਸੀ ਸਾਨੂੰ ਇੱਦਾਂ।
ਉਹ ਪੁਲਿਸ ਵਾਲਾ ਕਿਹੜੀ ਗੱਡੀ ਤੇ ਸੀ?
ਹਾਂਜੀ, ਇਹ ਸਵਿਫਟ ਗੱਡੀ ਤੇ, ਆਹ ਵਾਲੀ ਗੱਡੀ ਸੀ ਜੀ ਉੱਥੇ।
ਕਿੰਨੀਆਂ ਐਕਟਿਵਾ ਦਾ ਗੱਡੀਆਂ ਦਾ ਨੁਕਸਾਨ ਹੋਇਆ?
ਤਿੰਨ ਚਾਰ ਗੱਡੀਆਂ ਘੱਟੋ ਘੱਟ ਇਹਨੇ ਸਾਰੇ ਖਤਮ ਹੀ ਕਰਤੀਆਂ।
ਤੁਹਾਨੂੰ ਕੀ ਲੱਗਦਾ ਨੇ ਮੁਲਾਜ਼ਮ ਨੇ ਨਸ਼ਾ ਨੁਸ਼ਾ ਕੋਈ ਕੀਤਾ ਸੀ?
ਹੁਣ ਇਹਨਾਂ ਦਾ ਪਤਾ ਨਹੀਂ, ਬਾਕੀਆਂ ਦੇ ਫੋਨ ਤੇ ਲੱਗੇ, ਪਰ ਪਤਾ ਨਹੀਂ ਸਿੱਧੀ ਅੱਗੇ ਬ੍ਰੇਕ ਵੀ ਨਹੀਂ ਮਾਰੀ। ਮੈਂ ਵੇਖਣ ਦਿਆ ਸੀ ਤੇ ਸਿੱਧਾ ਆਈ ਜਾ ਰਿਹਾ ਸੀ ਸਾਡੇ ਵੱਲ ਤੇ ਉਹਨੇ ਬ੍ਰੇਕ ਵੀ ਨਹੀਂ ਮਾਰੀ ਤੇ ਸਿੱਧਾ ਆ ਕੇ ਮਾਰਤੀ ਵਿੱਚ।
ਇੱਥੇ ਹੀ ਖਲੋਤੇ ਸੀ, ਹੁਣੇ ਕੁਲਚਾ ਖਾ ਕੇ ਨਿਕਲੇ ਸੀ ਤੇ ਰਹਿਤ ਵੀਰ।
ਆਪਣਾ ਨਾਮ ਦੱਸੋ ਪਹਿਲੇ।
ਤੇ ਹੁਣ ਇਹ ਨਿਕਲੇ ਸੀ ਦੋਨੋਂ ਹੀ ਐਕਟਿਵਾ ਤੇ ਬੈਠੇ, ਕੱਢਣ ਹੀ ਲੱਗੇ ਸੀ, ਇਹ ਅੱਗੇ ਇੰਨੀ ਕੁ ਤੇਜ਼ੀ ਨਾਲ ਆਇਆ ਕਿਤੇ ਪੁਲਿਸ ਵਾਲਾ ਸੀ ਤੇ ਅਸੀਂ ਮਸਾਂ ਹੀ ਥੋੜਾ ਬਹੁਤਾ ਭੱਜ ਕੇ ਜਾਣਾ ਚਾਹੀਦਾ, ਅਸੀਂ ਮਰ ਹੀ ਜਾਣਾ ਸੀ, ਮਸਾਂ ਹੀ ਬਚੇ।
ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ?
ਅਸੀਂ ਭਾਈ ਨਾਮ ਢਾਈ ਘੰਟੇ ਲੱਗ ਗਏ।
ਇਹਨੇ ਕੋਈ ਸ਼ਰਾਬ ਸ਼ਰੂਬ ਪੀਤੀ, ਕੋਈ ਨਸ਼ਾ ਨੁਸ਼ਾ ਕੀਤਾ ਪੁਲਿਸ ਵਾਲੇ ਨੇ?
ਹਾਂਜੀ।
ਜੇ ਕੋਈ ਨਸ਼ਾ ਨੁਸ਼ਾ ਨਹੀਂ ਕੀਤਾ ਪੁਲਿਸ ਵਾਲੇ ਨੇ?
ਪਤਾ ਨਹੀਂ ਜੀ, ਪਤਾ ਨਹੀਂ ਲੱਗਾ, ਹੁਣੇ ਬੜੀ ਤੇਜ਼ੀ ਨਾਲ ਭਜਾ ਗਿਆ ਸੀ, ਫੋਨ ਤੇ ਲੱਗਾ ਸੀ ਸ਼ਾਇਦ।
ਕਿੰਨੀਆਂ ਕੁ ਗੱਡੀਆਂ ਸੀ ਜਿਹੜੇ ਇਹਨਾਂ ਨੇ ਵਿੱਚ ਮਾਰੀਆਂ?
ਤਿੰਨ ਚਾਰ ਗੱਡੀ ਟੁੱਟ ਗਈ ਪੂਰੀ ਐਕਟਿਵਾ, ਪੂਰੀ ਖਿੱਲਰ ਗਈ ਐਕਟਿਵਾ। ਉਹ ਉਧਰ ਲੱਗੀ ਸਾਡੀ ਐਕਟਿਵਾ ਪੂਰੀ ਖਿੱਲਰ ਗਈ ਹੋਈ ਆ।
ਹੁਣ ਮੰਗ ਕੀ ਕਰਦੇ ਹੋ ਭਾਜੀ?
ਭਾਈ ਕੋਈ ਨਹੀਂ, ਜੋ ਹੋਵੇ ਇੰਨਾ ਜੁਰਮਾਨਾ ਤੇ ਭਰਨਾ ਹੀ ਭਰਨਾ ਵਾ।
ਬਹੁਤ ਹੋਇਆ ਵਾ ਮਹਾ।
ਲਾ ਕੇ ਨਸ਼ੇ ਨੁਸ਼ੇ ਵੀ ਕੀਤੇ ਬੰਦਿਆਂ ਤੇ, ਐਕਟਿਵਾ ਤੋੜੀਆਂ, ਕੀ ਗੱਲ?
ਉਹ ਭਾਜੀ, ਨਸ਼ਾ ਨੁਸ਼ਾ ਕੋਈ ਨਹੀਂ। ਐਕਚੁਅਲੀ ਮੈਂ ਨਾ ਫੋਨ ਆਪਣਾ ਕਰਦਾ ਪਿਆ ਸੀ ਤੇ ਫੋਨ ਮੇਰੇ ਪਿਆ ਸੀ ਇੱਦਾਂ ਪੱਟਾਂ ਦੇ ਵਿੱਚ, ਠੀਕ ਹੈ ਜੀ।
ਤੇ ਗੱਡੀ ਵੀ ਬਹੁਤ ਤੇਜ਼ ਤੁਸੀਂ ਚਲਾ ਰਹੇ ਸੀ।
ਉਹ ਤੇਜ਼ ਨਹੀਂ ਭਾਜੀ, ਆਪਦੇ ਹੱਥ ਹੀ ਮੈਂ ਆਉਣ ਡਿਆ ਸੀ, ਠੀਕ ਹੈ ਨਾ।
ਤੇ ਆਹ ਤੇ ਗੱਡੀ ਤੇਜ਼ ਚਲਾ ਰਹੇ ਤਾਂ ਹੀ ਉਹਨਾਂ ਦਾ ਇੰਨਾ ਨੁਕਸਾਨ ਹੋਇਆ ਵਾ।
ਉਹ ਭਾਜੀ, ਮੇਰੀ ਗੱਲ ਤਾਂ ਸੁਣੋ, ਮੈਂ ਆਪਦੇ ਹੱਥ ਹੀ ਸੀ, ਠੀਕ ਹੈ ਨਾ। ਉਹ ਮੇਰਾ ਫੋਨ ਡਿੱਗ ਗਿਆ ਪੈਰਾਂ ਦੇ ਵਿੱਚ, ਠੀਕ ਹੈ ਜੀ।
ਅੱਛਾ ਜੀ।
ਉਹ ਫੋਨ ਫੜਦਿਆਂ ਫੜਦਿਆਂ ਥੱਲੇ ਧਿਆਨ ਹੋ ਗਿਆ ਜੀ, ਠੀਕ ਆ। ਤਾਂ ਹੀ ਆਪਦੇ ਹੱਥ ਤੋਂ ਇੱਧਰ ਇੰਨੀ ਆ ਗਈ ਆ। ਸੌਰੀ, ਉਹਦੇ ਲਈ ਮੈਂ ਗਲਤੀ ਮੰਨਦਾ ਆਪਣੀ।
ਉਹਨਾਂ ਦੀ ਐਕਟਿਵਾ ਵੀ ਟੁੱਟੀਆਂ, ਸੱਟ ਐਕਸੀਡੈਂਟ।
ਤੇ ਹਾਂਜੀ, ਕੋਈ ਗੱਲ ਨਹੀਂ, ਜਿਹੜਾ ਹੋਇਆ ਉਹ ਮੈਂ ਸਮਝਦਾ ਆ ਗੱਲ, ਜੋ ਵੀ ਨੁਕਸਾਨ ਹੋਇਆ ਉਹਨਾਂ ਦਾ ਮੈਨੂੰ ਪਤਾ ਆ, ਗਲਤੀ ਮੇਰੀ ਆ। ਮੈਂ ਫੋਨ ਫੜਨ ਡਿਆ ਪਿਆ ਸੀ, ਉਹਦੇ ਵਿੱਚ ਗਲਤੀ ਮੇਰੀ ਆ, ਠੀਕ ਹੈ ਜੀ।
ਕਿਹੜੀ ਜਗ੍ਹਾ, ਤੁਹਾਡਾ ਨਾਮ ਕੀ ਤੇ ਕਿਹੜੀ ਜਗ੍ਹਾ ਤੇ ਡਿਊਟੀ?
ਮੈਂ ਸਰ ਗਨਮੈਨ ਚੱਲ ਰਿਹਾ ਜੀ ਕਰਮਜੀਤ ਸਿੰਘ ਗਿੱਲ ਨਾਲ ਜੀ।
ਅੱਛਾ ਜੀ।
ਹਾਂਜੀ, ਵਾਈਸ ਚੇਅਰਮੈਨ ਨੇ ਐਸਐਸਐਲ ਦੇ, ਤੇ ਉਹਨਾਂ ਨਾਲ ਗਨਮੈਨ ਚੱਲ ਰਿਹਾ।
ਮੰਨਦੇ ਹੋ ਕਿ ਤੁਹਾਡੀ ਗਲਤੀ ਹੈਗੀ ਹੈ?
ਹਾਂਜੀ ਭਾਜੀ, ਮੈਂ ਮੰਨਦਾ ਮੇਰੀ ਗਲਤੀ ਆ। ਮੈਂ ਫੋਨ ਫੜਨ ਲੱਗ ਗਿਆ ਪੈਰਾਂ 'ਚੋਂ ਤੇ ਉਹ ਧਿਆਨ ਜਿਹੜਾ ਪੈਰਾਂ 'ਚ ਹੋ ਗਿਆ ਸਟੀਅਰਿੰਗ ਤੋਂ ਹਟ ਕੇ, ਤੇ ਉਹ ਜਿਹੜਾ ਆ ਗੱਡੀ ਜਿਹੜੀ ਇੱਧਰ ਨੂੰ ਹੋ ਗਈ, ਤਾਂ ਕਰਕੇ ਉਹ ਮੈਂ ਮੰਨਦਾ ਆ।